ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੀ ਨਵੀਂ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਆਪਣੀ ਅੱਜ ਦੀ ਕਹਾਣੀ ਹੈ ਇੱਛਾਧਾਰੀ ਨਾਗਿਨ। ਕਹਾਣੀ ਨੂੰ ਲਿਖਿਆ ਹੈ ਆਕਾਸ਼ਦੀਪ ਜੀ ਨੇ। ਗਰਮੀ ਦੇ ਦਿਨਾਂ ਦੀ ਗੱਲ ਹੈ, ਗੰਗਾ ਨਗਰ ਵਾਲੀ ਸਾਈਡ ਇੱਕ ਛੋਟਾ ਜਿਹਾ ਪਿੰਡ ਹੈ ਪੰਜਾਵਾ। ਪੰਜਾਵੇ ਦੀ ਉਹ ਸੁੰਨਸਾਨ ਸੜਕ ਜਿਸ ਤੇ ਸ਼ਾਮ ਪੈਣ ਤੇ ਕੋਈ ਨਹੀਂ ਜਾਂਦਾ ਸੀ। ਅੱਜ ਇੱਕ ਨੌਜਵਾਨ ਉਸ ਸੜਕ ਤੋਂ ਆਪਣੇ ਘਰ ਜਾ ਰਿਹਾ ਸੀ, ਪਰ ਉਸ ਨੂੰ ਉਸ ਸੜਕ ਬਾਰੇ ਕੋਈ ਜਾਣਕਾਰੀ ਨਹੀਂ ਸੀ ਕਿ ਸ਼ਾਮ ਨੂੰ ਉੱਥੇ ਕੀ ਹੁੰਦਾ ਹੈ ਅਤੇ ਉਹ ਆਪਦੀ ਮਸਤੀ ਨਾਲ ਜਾ ਰਿਹਾ ਸੀ। ਅੱਗੇ ਜਾ ਕੇ ਉਹ ਵੇਖਦਾ ਕਿ ਇੱਕ ਸੁੰਦਰ ਲੜਕੀ, ਜੋ ਉਸ ਨੂੰ ਨਾਲ ਦੇ ਪਿੰਡ ਦੀ ਲੱਗ ਰਹੀ ਸੀ, ਖੜ੍ਹੀ ਹੋਈ ਆ ਅਤੇ ਦੇਖਣ ਵਿੱਚ ਡਰੀ ਹੋਈ ਲੱਗਦੀ ਆ। ਉਹ ਉਸ ਦੇ ਕੋਲ ਜਾਣ ਦਾ ਫੈਸਲਾ ਕਰਦਾ। ਇੱਕ ਵਾਰ ਤਾਂ ਨੌਜਵਾਨ ਆਪਣੇ ਦਿਮਾਗ ਵਿੱਚ ਸੋਚਦਾ ਕਿ ਉਸ ਨੂੰ ਬਾਈਕ ਨਹੀਂ ਰੋਕਣੀ ਚਾਹੀਦੀ, ਕੀ ਪਤਾ ਕੋਈ ਗੜਬੜ ਹੋਵੇ, ਪਰ ਦੂਸਰੇ ਪਾਸੇ ਉਹ ਸੋਚਦਾ ਕਿ ਇੱਕ ਵਾਰ ਰੋਕ ਕੇ ਪੁੱਛ ਲੈਣਾ ਚਾਹੀਦਾ ਕਿ ਉਹ ਇੱਥੇ ਕਿਉਂ ਖੜ੍ਹੀ ਆ, ਇੰਨੇ ਨਾਲ ਕੀ ਹੋ ਚੱਲਿਆ। ਉਹ ਡਰਦਾ ਡਰਦਾ ਹਿੰਮਤ ਜਿਹੀ ਕਰਕੇ ਉਸ ਦੇ ਕੋਲ ਜਾ ਕੇ ਮੋਟਰਸਾਈਕਲ ਹੌਲੀ ਕਰ ਲੈਂਦਾ ਹੈ ਅਤੇ ਰੇਸ ਤੇ ਹੱਥ ਮਜ਼ਬੂਤੀ ਨਾਲ ਪਾ ਕੇ ਰੱਖਦਾ ਹੈ ਤਾਂ ਕਿ ਲੋੜ ਪੈਣ ਤੇ ਉਹ ਉੱਥੋਂ ਨਿਕਲ ਸਕੇ। ਉਹ ਲੜਕੀ ਦੇ ਕੋਲ ਜਾਂਦਾ ਤੇ ਸਭ ਤੋਂ ਪਹਿਲਾਂ ਉਸ ਦੇ ਪੈਰਾਂ ਵੱਲ ਵੇਖਦਾ ਕਿ ਕਿਤੇ ਉਹ ਪੁੱਠੇ ਨਾ ਹੋਣ, ਪਰ ਸਿੱਧੇ ਪੈਰ ਵੇਖ ਕੇ ਉਸ ਨੂੰ ਥੋੜ੍ਹੀ ਜਿਹੀ ਰਾਹਤ ਮਿਲਦੀ ਆ। ਜਦ ਉਹ ਉਹਦੇ ਕੋਲ ਜਾ ਕੇ ਮੋਟਰਸਾਈਕਲ ਰੋਕਦਾ ਤਾਂ ਕੁੜੀ ਥੋੜ੍ਹਾ ਡਰ ਜਾਂਦੀ ਆ ਅਤੇ ਥੋੜ੍ਹਾ ਪਿੱਛੇ ਵੀ ਹਟ ਜਾਂਦੀ ਆ। ਜਦੋਂ ਨੌਜਵਾਨ ਉਸ ਨੂੰ ਪੁੱਛਦਾ ਕਿ ਉਹ ਇੱਥੇ ਕੀ ਕਰ ਰਹੀ ਆ, ਤਾਂ ਉਹ ਉਸ ਨੂੰ ਦੱਸਦੀ ਹੈ ਕਿ ਨੇੜੇ ਹੀ ਸਾਡੀ ਢਾਣੀ ਏ, ਮੇਰੇ ਪਿਤਾ ਜੀ ਕਿਸੇ ਨਾਲ ਦੂਜੀ ਸਾਈਡ ਗਏ ਨੇ ਤੇ ਮੈਂ ਉਹਨਾਂ ਦਾ ਇੰਤਜ਼ਾਰ ਕਰ ਰਹੀ ਹਾਂ। ਜਦੋਂ ਉਹ ਪੁੱਛਦਾ ਕਿ ਕਦੋਂ ਕਦੇ ਗਏ ਨੇ, ਤਾਂ ਉਹ ਦੱਸਦੀ ਆ ਕਿ ਉਸਦੇ ਪਿਤਾ ਦੁਪਹਿਰ ਦੇ ਗਏ ਹੋਏ ਨੇ। ਇਹ ਸੁਣ ਕੇ ਉਹ ਥੋੜ੍ਹਾ ਹੈਰਾਨ ਹੁੰਦਾ ਤੇ ਮਨ ਵਿੱਚ ਕੁਝ ਸੋਚਾਂ ਸੋਚਣ ਲੱਗਦਾ ਹੈ। ਉਹ ਸੋਚ ਹੀ ਰਿਹਾ ਸੀ ਕਿ ਪਿੱਛੋਂ ਇੱਕ ਜ਼ੋਰਦਾਰ ਡੰਡਾ ਉਸਦੇ ਸਿਰ ਤੇ ਵੱਜਦਾ ਹੈ, ਜਿਸ ਨਾਲ ਉਹ ਉੱਥੇ ਹੀ ਬੇਹੋਸ਼ ਹੋ ਜਾਂਦਾ ਹੈ। ਇਹ ਵਾਰ ਉਸ ਕੁੜੀ ਦੇ ਪਿਤਾ ਨੇ ਕੀਤਾ ਸੀ ਜਿਸ ਦੇ ਇੰਤਜ਼ਾਰ ਦਾ ਉਹ ਨਾਟਕ ਕਰ ਰਹੀ ਸੀ। ਫਿਰ ਕੁੜੀ ਆਪਣੇ ਪਿਤਾ ਨੂੰ ਕਹਿੰਦੀ ਆ ਕਿ ਇੰਨਾ ਸਮਾਂ ਕਿਉਂ ਲਗਾ ਦਿੰਦੇ ਹੋ ਆਉਣ ਵਿੱਚ, ਸ਼ਿਕਾਰ ਨੂੰ ਸ਼ੱਕ ਹੋ ਜਾਂਦਾ ਹੈ। ਤਦ ਪਿਤਾ ਦੱਸਦਾ ਹੈ ਕਿ ਉਹ ਆਪਣੇ ਸੱਪ ਵਾਲੇ ਰੂਪ ਵਿੱਚ ਸੀ ਅਤੇ ਇਨਸਾਨੀ ਰੂਪ ਵਿੱਚ ਆਉਣ ਲੱਗੇ ਉਸ ਨੂੰ ਥੋੜ੍ਹਾ ਜਿਹਾ ਸਮਾਂ ਲੱਗ ਗਿਆ, ਕਿਉਂਕਿ ਹੁਣ ਉਸ ਦੀ ਉਮਰ ਬੁੱਢੀ ਹੋ ਚੁੱਕੀ ਹੈ, ਜਲਦੀ ਰੂਪ ਬਦਲਣਾ ਉਸ ਲਈ ਮੁਸ਼ਕਿਲ ਹੈ। ਇਹ ਕਹਿ ਕੇ ਉਸਨੇ ਕੁੜੀ ਨਾਲ ਲੱਗ ਕੇ ਉਸ ਨੌਜਵਾਨ ਨੂੰ ਚੱਕ ਲਿਆ ਅਤੇ ਆਪਣੇ ਟਿਕਾਣੇ ਤੇ ਲੈ ਆਈ ਅਤੇ ਉਸ ਕੁੜੀ ਨੇ ਕਿਹਾ ਕਿ ਉਹ ਇਸ ਨੌਜਵਾਨ ਨੂੰ ਮਾਰ ਦੇਵੇ। ਪਰ ਅੱਜ ਦਾ ਸ਼ਿਕਾਰ ਉਸ ਕੁੜੀ ਲਈ ਬਹੁਤ ਖਾਸ ਸੀ। ਉਸ ਕੁੜੀ ਨੂੰ ਇੱਕ ਅਜੀਬ ਜਿਹੀ ਚੀਜ਼ ਮਹਿਸੂਸ ਹੋ ਰਹੀ ਸੀ। ਉਹ ਪੂਰੀ ਰਾਤ ਉਸ ਨੌਜਵਾਨ ਦੇ ਮੂੰਹ ਵੱਲ ਦੇਖਦੀ ਰਹੀ ਅਤੇ ਸੋਚਦੀ ਆ ਕਿ ਅੱਜ ਜੋ ਸ਼ਿਕਾਰ ਕੀਤਾ ਹੈ ਇਹ ਗਲਤ ਹੈ।
ਉਸਨੂੰ ਉਸ ਨੌਜਵਾਨ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ ਸੀ। ਇੱਦਾਂ ਸੋਚਦੇ-ਸੋਚਦੇ ਪੂਰੀ ਰਾਤ ਲੰਘ ਗਈ। ਜਦੋਂ ਸਵੇਰ ਹੋਈ ਤਾਂ ਕੁੜੀ ਦਾ ਪਿਤਾ ਉਸਨੂੰ ਉਠਾ ਕੇ ਕੁਝ ਕੰਮ ਲਈ ਜੰਗਲ ਵੱਲ ਚਲਾ ਗਿਆ ਅਤੇ ਥੋੜ੍ਹੀ ਦੇਰ ਬਾਅਦ ਜਦੋਂ ਨੌਜਵਾਨ ਨੂੰ ਵੀ ਹੋਸ਼ ਆ ਗਈ ਤੇ ਕੁੜੀ ਨੂੰ ਪਤਾ ਲੱਗਾ ਤਾਂ ਉਹ ਆਪਣੇ ਇਨਸਾਨੀ ਰੂਪ ਵਿੱਚ ਆ ਗਈ ਅਤੇ ਉਸ ਨੌਜਵਾਨ ਕੋਲ ਗਈ। ਨੌਜਵਾਨ ਨੂੰ ਆਪਣੇ ਸਿਰ ਦਾ ਦਰਦ ਪਰੇਸ਼ਾਨ ਕਰ ਰਿਹਾ ਸੀ। ਜਦ ਉਹ ਉਸ ਕੁੜੀ ਨੂੰ ਦੇਖਦਾ ਤੇ ਉਹਨੂੰ ਪੁੱਛਦਾ ਕਿ ਉਹ ਇੱਥੇ ਕਿਵੇਂ ਆ ਗਿਆ। ਕੁੜੀ ਉਸਨੂੰ ਝੂਠੀ-ਮੂਠੀ ਕਹਾਣੀ ਸੁਣਾ ਦਿੰਦੀ ਹੈ ਕਿ ਕਿਸੇ ਚੋਰ ਨੇ ਤੁਹਾਡੇ ਸਿਰ 'ਤੇ ਵਾਰ ਕੀਤਾ ਸੀ ਤਾਂ ਕੁਦਰਤੀ ਮੇਰੇ ਪਿਤਾ ਜੀ ਆ ਗਏ, ਉਹਨਾਂ ਨੇ ਚੋਰ ਨੂੰ ਭਜਾ ਦਿੱਤਾ ਤੇ ਅਸੀਂ ਤੁਹਾਨੂੰ ਇੱਥੇ ਲੈ ਆਏ। ਮੁੰਡਾ ਵੀ ਸੋਚਦਾ ਕਿ ਸ਼ਾਇਦ ਇਸ ਤਰ੍ਹਾਂ ਹੀ ਹੋਇਆ ਹੋਵੇਗਾ, ਕਿਉਂਕਿ ਉਸਨੂੰ ਉਸ ਕੁੜੀ 'ਤੇ ਪਤਾ ਨਹੀਂ ਪਰ ਕਿਉਂ ਭਰੋਸਾ ਜਿਹਾ ਸੀ, ਉਹ ਉਸ ਨਾਲ ਕੁਝ ਮਾੜਾ ਨਹੀਂ ਕਰ ਸਕਦੀ। ਕਿਸੇ ਨੇ ਸੱਚ ਹੀ ਕਿਹਾ ਕਿ ਪਿਆਰ ਕੀਤਾ ਨਹੀਂ ਜਾਂਦਾ, ਇਹ ਤਾਂ ਆਪਣੇ ਆਪ ਹੋ ਜਾਂਦਾ। ਸ਼ਾਇਦ ਇਹ ਪਿਆਰ ਹੀ ਸੀ ਜੋ ਉਸ ਕੁੜੀ ਨੂੰ ਪੂਰੀ ਰਾਤ ਮੁੰਡੇ ਨੂੰ ਮਾਰਨ ਤੋਂ ਰੋਕ ਕੇ ਬੈਠਾ ਸੀ। ਪਰ ਉਹ ਕੁੜੀ ਇਸ ਗੱਲ ਦਾ ਪਤਾ ਨਹੀਂ ਸੀ ਕਿ ਪਿਆਰ ਕੀ ਹੁੰਦਾ। ਉਹ ਤਾਂ ਆਪਣੇ ਆਪ ਨੂੰ ਰਾਖਸ਼ ਸਮਝਦੀ ਸੀ, ਜਿਨ੍ਹਾਂ ਨੂੰ ਸਿਰਫ ਮਾਰਨ ਦਾ ਹੀ ਪਤਾ ਹੈ। ਪਰ ਰਾਤ ਵਾਲੀ ਗੱਲ ਉਸਨੂੰ ਹਜ਼ਮ ਨਹੀਂ ਹੋ ਰਹੀ ਸੀ, ਕਿਉਂਕਿ ਉਹ ਉਸ ਲੜਕੇ ਨੂੰ ਮਾਰ ਕਿਉਂ ਨਹੀਂ ਸਕੀ ਸੀ। ਮੁੰਡੇ ਦੇ ਸਿਰ ਦਰਦ ਥੋੜ੍ਹਾ ਘੱਟ ਹੁੰਦਾ ਹੈ ਤਾਂ ਉਸਨੂੰ ਯਾਦ ਆਉਂਦਾ ਹੈ ਕਿ ਉਹ ਰਾਤ ਦਾ ਆਪਣੇ ਘਰ ਨਹੀਂ ਗਿਆ, ਜਿਸ ਕਾਰਨ ਉਸਦੀ ਮਾਂ ਉਸਦੀ ਫਿਕਰ ਕਰ ਰਹੀ ਹੋਵੇਗੀ, ਕਿਉਂਕਿ ਪਹਿਲਾਂ ਕਦੇ ਵੀ ਉਹ ਬਿਨਾਂ ਦੱਸੇ ਇਸ ਤਰ੍ਹਾਂ ਰਾਤ ਤੱਕ ਬਾਹਰ ਨਹੀਂ ਸੀ ਰਿਹਾ। ਸੋ ਮਹਿੰਦਰ ਉਸ ਕੁੜੀ ਜਾਣੀ ਇੱਛਾਧਾਰੀ ਨਾਗਣ ਨੂੰ ਪੁੱਛਦਾ ਹੈ ਕਿ ਮੈਂ ਕਿੱਥੇ ਹਾਂ, ਜਿਸ ਦੇ ਜਵਾਬ ਵਿੱਚ ਉਹ ਦੱਸਦੀ ਹੈ ਕਿ ਇਹ ਇੱਕ ਸੰਘਣਾ ਇਲਾਕਾ ਹੈ, ਜੰਗਲੀ ਇਲਾਕਾ ਹੈ ਅਤੇ ਇਹ ਸਾਡੇ ਪੁਰਖਿਆਂ ਦੀ ਜਗ੍ਹਾ ਹੈ। ਮਹਿੰਦਰ ਉਸਨੂੰ ਕਹਿੰਦਾ ਹੈ ਕਿ ਉਹ ਘਰ ਜਾਣਾ ਚਾਹੁੰਦਾ ਹੈ, ਕਿਉਂਕਿ ਉਸ ਦੀ ਮਾਂ ਉਸਦਾ ਇੰਤਜ਼ਾਰ ਕਰ ਰਹੀ ਹੋਵੇਗੀ। ਪਰ ਉਹ ਕੁੜੀ ਡਰ ਜਾਂਦੀ ਆ ਤੇ ਅੰਦਰ ਹੀ ਅੰਦਰ ਸੋਚਦੀ ਆ ਕਿ ਜੇ ਇਸ ਨੂੰ ਜਾਣ ਦਿੱਤਾ ਤਾਂ ਉਸਦਾ ਬਾਪੂ ਪੁੱਛੇਗਾ ਕਿ ਸ਼ਿਕਾਰ ਕਿੱਥੇ ਆ। ਪਰ ਮਹਿੰਦਰ ਦੇ ਵਾਰ-ਵਾਰ ਕਹਿਣ 'ਤੇ ਉਹ ਉਸਨੂੰ ਮਨ੍ਹਾ ਨਹੀਂ ਕਰ ਸਕਦੀ ਤੇ ਉਸ ਨੂੰ ਜਾਣ ਦਾ ਰਸਤਾ ਦਿਖਾ ਦਿੰਦੀ ਆ। ਮਹਿੰਦਰ ਜਾਣ ਤੋਂ ਪਹਿਲਾਂ ਉਸਦਾ ਨਾਮ ਪੁੱਛਦਾ ਤਾਂ ਜੋ ਉਹ ਫਿਰ ਆ ਕੇ ਉਸਦਾ ਰਾਤ ਵਾਸਤੇ ਧੰਨਵਾਦ ਕਰ ਸਕੇ। ਉਹ ਉਸ ਕੁੜੀ ਨੂੰ ਆਪਣਾ ਨਾਮ ਪਤਾ ਵੀ ਦੇ ਦਿੰਦਾ, ਪਰ ਕੁੜੀ ਨੂੰ ਉਸਦਾ ਨਾਮ ਨਹੀਂ ਪਤਾ ਹੁੰਦਾ, ਕਿਉਂਕਿ ਉਸਦੇ ਬਾਪੂ ਨੇ ਕਦੇ ਉਸਦਾ ਨਾਮ ਲੈ ਕੇ ਬੁਲਾਇਆ ਨਹੀਂ ਸੀ। ਪਰ ਉਸਦੀ ਮਾਂ ਦਾ ਨਾਮ ਉਸਨੂੰ ਚੇਤੇ ਸੀ, ਜੋ ਕਿ ਨਿੰਮੂ ਸੀ, ਤਾਂ ਕਰਕੇ ਉਹ ਆਪਣਾ ਨਾਮ ਨਿੰਮੂ ਹੀ ਦੱਸ ਦਿੰਦੀ ਆ। ਮਹਿੰਦਰ ਜਾਣ ਤੋਂ ਪਹਿਲਾਂ ਇੱਕ ਵਾਰ ਫਿਰ ਨਿੰਮੂ ਵੱਲ ਵੇਖ ਕੇ ਉਸਦਾ ਸ਼ੁਕਰੀਆ ਅਦਾ ਕਰਦਾ ਹੈ, ਜਿਸ ਨਾਲ ਨਿੰਮੂ ਨੂੰ ਫਿਰ ਇੱਕ ਅਜੀਬ ਜਿਹਾ ਅਹਿਸਾਸ ਹੁੰਦਾ ਹੈ, ਜੋ ਉਸਨੂੰ ਪਹਿਲਾਂ ਕਦੇ ਵੀ ਨਹੀਂ ਸੀ ਹੋਇਆ। ਮਹਿੰਦਰ ਦੇ ਜਾਣ ਤੋਂ ਬਾਅਦ ਨਿੰਮੂ ਉਸ ਬਾਰੇ ਸੋਚਦੀ ਰਹਿੰਦੀ ਆ ਤੇ ਇਕੱਲੀ ਬੈਠੀ ਆਪਣੇ ਆਪ ਨਾਲ ਗੱਲਾਂ ਕਰਦੀ ਆ ਕਿ ਇਹ ਤੈਨੂੰ ਕੀ ਹੋ ਰਿਹਾ ਹੈ, ਉਹ ਤੇਰਾ ਸ਼ਿਕਾਰ ਹੈ ਤੇ ਸ਼ਿਕਾਰ ਬਾਰੇ ਇਸ ਤਰ੍ਹਾਂ ਨਹੀਂ ਸੋਚੀਦਾ। ਪਰ ਫਿਰ ਉਸਨੂੰ ਖਿਆਲ ਆਉਂਦਾ ਕਿ ਉਹ ਸ਼ਿਕਾਰ ਸੀ ਤਾਂ ਉਸਨੇ ਉਸਨੂੰ ਜਾਣ ਕਿਉਂ ਦਿੱਤਾ? ਇੰਨੇ ਖਿਆਲ ਨਾਲ ਉਸਨੂੰ ਯਾਦ ਆ ਜਾਂਦਾ ਹੈ ਕਿ ਉਸਦਾ ਬਾਪੂ ਆਉਣ ਵਾਲਾ ਹੈ ਤਾਂ ਉਹ ਉਸ ਕੋਲੋਂ ਉਸ ਸ਼ਿਕਾਰ ਬਾਰੇ ਪੁੱਛੇਗਾ। ਬਾਪੂ ਨੂੰ ਦੱਸਣ ਲਈ ਉਹ ਕਈ ਬਹਾਨੇ ਸੋਚਦੀ ਆ, ਪਰ ਉਸਦੇ ਦਿਮਾਗ ਵਿੱਚ ਕੁਝ ਵੀ ਚੰਗਾ ਬਹਾਨਾ ਨਹੀਂ ਆਉਂਦਾ। ਫਿਰ ਉਸਨੂੰ ਇੱਕ ਛੁਰੀ ਦਿਸਦੀ ਆ। ਉਹ ਛੁਰੀ ਨਾਲ ਆਪਣੇ ਉੱਪਰ ਵਾਰ ਕਰ ਲੈਂਦੀ ਆ ਤਾਂ ਜੋ ਆਪਣੇ ਬਾਪੂ ਨੂੰ ਕਹਿ ਸਕੇ ਕਿ ਸ਼ਿਕਾਰ ਉਸ 'ਤੇ ਵਾਰ ਕਰਕੇ ਭੱਜ ਗਿਆ। ਥੋੜ੍ਹੇ ਸਮੇਂ ਬਾਅਦ ਉਸਦਾ ਬਾਪੂ ਆ ਜਾਂਦਾ ਤੇ ਉਸਦੇ ਜ਼ਖਮਾਂ ਵੱਲ ਵੇਖ ਕੇ ਕਹਿੰਦਾ ਕਿ ਇਹ ਕਿਸ ਤਰ੍ਹਾਂ ਹੋਇਆ? ਅੱਗੋਂ ਉਹ ਜਵਾਬ ਦਿੰਦੀ ਆ, ਜੋ ਸਾਰਾ ਝੂਠ ਉਸਨੇ ਸੋਚਿਆ ਸੀ ਉਹ ਦੱਸ ਦਿੰਦੀ ਆ। ਇੰਨਾ ਸੁਣ ਕੇ ਉਸਦਾ ਬਾਪੂ ਗੁੱਸੇ ਵਿੱਚ ਲਾਲ ਪੀਲਾ ਹੋਣ ਲੱਗ ਜਾਂਦਾ ਤੇ ਕਹਿੰਦਾ ਕਿ ਉਹ ਉਸ ਸ਼ਿਕਾਰ ਨੂੰ ਨਹੀਂ ਛੱਡੇਗਾ ਜਿਸਨੇ ਉਸਦੀ ਧੀ 'ਤੇ ਹਮਲਾ ਕੀਤਾ ਹੈ। ਇਹ ਵੇਖ ਕੇ ਨਿੰਮੂ ਘਬਰਾ ਜਾਂਦੀ ਆ ਤੇ ਸੋਚਦੀ ਆ ਕਿ ਉਸਨੂੰ ਇਹ ਝੂਠ ਨਹੀਂ ਬੋਲਣਾ ਚਾਹੀਦਾ ਸੀ, ਪਰ ਹੁਣ ਉਹ ਕੁਝ ਨਹੀਂ ਕਰ ਸਕਦੀ ਸੀ ਕਿਉਂਕਿ ਉਹ ਆਪਣੇ ਬਾਪੂ ਤੋਂ ਬਹੁਤ ਡਰਦੀ ਸੀ। ਇੱਧਰ ਮਹਿੰਦਰ ਆਪਣੇ ਰਸਤੇ 'ਤੇ ਚੱਲਦਾ ਹੋਇਆ ਆਪਣੇ ਘਰ ਪੰਜਾਵਾ ਪਹੁੰਚ ਜਾਂਦਾ ਹੈ, ਪਰ ਅੱਜ ਉਸਦੇ ਮਨ ਵਿੱਚ ਕਿਸੇ ਹੋਰ ਦੇ ਖਿਆਲ ਹੀ ਚੱਲਦੇ ਪਏ ਸੀ, ਉਸ ਮੁਟਿਆਰ ਦੇ ਜਿਸਦੇ ਘਰੇ ਉਹ ਰਾਤ ਰਹਿ ਕੇ ਆਇਆ ਸੀ। ਪੂਰੇ ਰਾਹ ਉਹ ਇਹੀ ਸੋਚਦਾ ਰਿਹਾ ਕਿ ਆਖਰ ਕੋਈ ਸ਼ਖਸ ਇਤਨਾ ਖੂਬਸੂਰਤ ਕਿਵੇਂ ਹੋ ਸਕਦਾ ਹੈ। ਇੰਨੇ ਨੂੰ ਉਹ ਘਰ ਪਹੁੰਚਦਾ ਹੈ ਅਤੇ ਘਬਰਾਈ ਹੋਈ ਮਾਂ ਨੂੰ ਵੇਖਦਾ ਹੈ ਤਾਂ ਉਹ ਸੋਚਦਾ ਹੈ ਕਿ ਉਸ ਨੂੰ ਮਾਂ ਨੂੰ ਸੱਚ ਨਹੀਂ ਦੱਸਣਾ ਚਾਹੀਦਾ ਕਿਉਂਕਿ ਮਾਂ ਖਾਮਖਾਹ ਐਵੇਂ ਹੋਰ ਟੈਨਸ਼ਨ ਲਵੇਗੀ। ਉਹ ਉਸਦੀ ਮਾਂ ਦੇ ਪੁੱਛਣ 'ਤੇ ਦੱਸਦਾ ਹੈ ਕਿ ਕੱਲ੍ਹ ਪੂਰੀ ਰਾਤ ਕੰਮ 'ਤੇ ਸੀ, ਉਸਦਾ ਫੋਨ ਬੰਦ ਹੋ ਗਿਆ ਸੀ, ਇਸ ਕਰਕੇ ਉਹ ਸੁਨੇਹਾ ਨਹੀਂ ਪਹੁੰਚਾ ਸਕਿਆ ਤੇ ਕੰਮ ਜ਼ਰੂਰੀ ਹੋਣ ਕਰਕੇ ਉਸਨੂੰ ਉੱਥੇ ਰਹਿਣਾ ਪਿਆ। ਉਸਦੀ ਮਾਂ ਨੂੰ ਇਹ ਸੁਣ ਕੇ ਥੋੜ੍ਹੀ ਰਾਹਤ ਮਿਲੀ ਕਿ ਉਸਦਾ ਪੁੱਤਰ ਸਹੀ ਹੈ। ਮਹਿੰਦਰ ਦੀ ਮਾਂ ਹੀ ਉਸਦੀ ਪੂਰੀ ਜ਼ਿੰਦਗੀ ਸੀ। ਛੋਟੀ ਉਮਰੇ ਉਹਦਾ ਬਾਪੂ ਉਸਨੂੰ ਛੱਡ ਕੇ ਇਸ ਜਹਾਨ ਤੋਂ ਤੁਰ ਗਿਆ ਸੀ। ਉਹ ਬਿਜਲੀ ਵਿਭਾਗ ਦਾ ਮੁਲਾਜ਼ਮ ਸੀ ਜਿਸ ਦੀ ਨੌਕਰੀ ਹੁਣ ਮਹਿੰਦਰ ਕੋਲ ਸੀ। ਅਗਲੇ ਦਿਨ ਮਹਿੰਦਰ ਉੱਠਦਾ ਹੈ ਤੇ ਆਪਣੇ ਕੰਮ 'ਤੇ ਜਾਣ ਦੀ ਤਿਆਰੀ ਸ਼ੁਰੂ ਕਰ ਦਿੰਦਾ ਹੈ, ਪਰ ਅਜੇ ਵੀ ਉਹ ਨਿੰਮੂ ਨੂੰ ਨਹੀਂ ਭੁੱਲਿਆ ਤੇ ਵਾਰ-ਵਾਰ ਉਹਦੇ ਬਾਰੇ ਸੋਚ ਰਿਹਾ ਹੁੰਦਾ ਹੈ। ਇੰਨੇ ਨੂੰ ਉਹਦੀ ਮਾਂ ਰੋਟੀ ਤਿਆਰ ਕਰਕੇ ਲੈ ਆਉਂਦੀ ਆ ਤੇ ਉਸਨੂੰ ਰੋਟੀ ਖਾਣ ਲਈ ਦਿੰਦੀ ਆ। ਉਹ ਰੋਟੀ ਫੜ ਲੈਂਦਾ, ਪਰ ਉਹਦੀ ਮਾਂ ਉੱਥੇ ਹੀ ਬੈਠੀ ਰਹਿੰਦੀ ਆ ਤੇ ਉਸਨੂੰ ਗੱਲਾਂ ਵਿੱਚ ਲਾ ਕੇ ਕਹਿੰਦੀ ਆ, ਪੁੱਤ, ਹੁਣ ਮੇਰੀ ਉਮਰ ਹੋ ਗਈ ਆ, ਮੇਰੇ ਗੋਡੇ ਦੁਖਣੇ ਸ਼ੁਰੂ ਹੋ ਗਏ ਨੇ, ਮੇਰੇ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ। ਉਹ ਤੇਰੀ ਤਾਈ ਨੇ ਮੈਨੂੰ ਇੱਕ ਕੁੜੀ ਦੀ ਦੱਸ ਪਾਈ ਆ, ਤੂੰ ਕਹੇਂ ਤਾਂ ਆਪਾਂ ਦੇਖ ਆਈਏ। ਇਹ ਸੁਣ ਕੇ ਮਹਿੰਦਰ ਇੱਕਦਮ ਹੈਰਾਨ ਹੋ ਜਾਂਦਾ ਹੈ ਤੇ ਆਪਣੀ ਮਾਂ ਨੂੰ ਇਹ ਕਹਿ ਕੇ ਮਨ੍ਹਾ ਕਰ ਦਿੰਦਾ ਕਿ ਮੇਰੀ ਨੌਕਰੀ ਦੀ ਤਨਖਾਹ ਅਜੇ ਘੱਟ ਏ, ਵਿਆਹ ਵਾਲਾ ਖਰਚਾ ਹਜੇ ਆਪਣੇ ਤੋਂ ਚੱਕਿਆ ਨਹੀਂ ਜਾਣਾ। ਫਿਰ ਵਿਆਹ ਤੋਂ ਬਾਅਦ ਆਪਾਂ ਤਿੰਨ ਜੀਅ ਹੋ ਜਾਵਾਂਗੇ, ਖਰਚਾ ਵੱਧ ਜਾਵੇਗਾ। ਮੈਂ ਵੱਡੀ ਪੋਸਟ 'ਤੇ ਅਪਲਾਈ ਕੀਤਾ ਹੋਇਆ ਹੈ ਤੇ ਮੈਨੂੰ ਯਕੀਨ ਹੈ ਕਿ ਮੇਰੀ ਸਿਲੈਕਸ਼ਨ ਜ਼ਰੂਰ ਹੋਵੇਗੀ। ਇੱਕ ਵਾਰ ਮੇਰੀ ਸਿਲੈਕਸ਼ਨ ਹੋ ਜਾਵੇ, ਵਿਆਹ ਦੀ ਗੱਲ ਫੇਰ ਕਰਾਂਗੇ।
ਉਹਦੀ ਮਾਂ ਕਹਿੰਦੀ, "ਚੱਲ ਠੀਕ ਆ ਪੁੱਤ, ਜਿਵੇਂ ਤੈਨੂੰ ਸਹੀ ਲੱਗੇ।" ਇਹ ਗੱਲ ਇੱਥੇ ਹੀ ਖਤਮ ਕਰ ਦਿੰਦੀ ਹੈ। ਫਿਰ ਮਹਿੰਦਰ ਆਪਣੇ ਕੰਮ 'ਤੇ ਚਲਿਆ ਜਾਂਦਾ ਹੈ। ਇੱਧਰ ਨਿੰਮੂ ਤੇ ਉਹਦਾ ਪਿਓ ਨਵੇਂ ਸ਼ਿਕਾਰ ਦੀ ਤਲਾਸ਼ ਵਿੱਚ ਜਾ ਰਹੇ ਹੁੰਦੇ ਨੇ ਤੇ ਜਾਂਦੇ-ਜਾਂਦੇ ਉਹ ਗੱਲਾਂ ਕਰ ਰਹੇ ਹੁੰਦੇ ਨੇ। ਨਿੰਮੂ ਦਾ ਪਿਓ ਉਸਨੂੰ ਕਹਿੰਦਾ, "ਕੁੜੀਏ, ਤੈਨੂੰ ਹੁਣ ਧਿਆਨ ਰੱਖਣਾ ਚਾਹੀਦਾ ਹੈ। ਮੇਰੀ ਹੁਣ ਉਮਰ ਹੁੰਦੀ ਜਾ ਰਹੀ ਹੈ। ਮੇਰੀਆਂ ਗੱਲਾਂ ਨੂੰ ਸੁਣਿਆ ਕਰ। ਜਿਸ ਤਰ੍ਹਾਂ ਮੈਂ ਸ਼ਿਕਾਰ ਕਰਦਾ, ਉਹਦੇ ਵੱਲ ਵੇਖਿਆ ਕਰ। ਇਹ ਇਨਸਾਨ ਬਹੁਤ ਬੁਰੇ ਹੁੰਦੇ ਨੇ, ਇਹਨਾਂ ਵਿੱਚ ਜਮਾਂ ਰਹਿਮ ਨਹੀਂ ਹੁੰਦਾ। ਮੈਂ ਤੈਨੂੰ ਵੀ ਤੇਰੀ ਮਾਂ ਤਰ੍ਹਾਂ ਗਵਾਉਣਾ ਨਹੀਂ ਚਾਹੁੰਦਾ।" ਇੰਨਾ ਕਹਿ ਕੇ ਉਹ ਚੁੱਪ ਕਰ ਜਾਂਦੇ ਆ, ਪਰ ਨਿੰਮੂ ਦੇ ਦਿਮਾਗ ਵਿੱਚ ਹੁਣ ਆਪਣੀ ਮਾਂ ਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਨੇ। ਅਸਲ ਵਿੱਚ ਨਿੰਮੂ ਨੂੰ ਇਹ ਪਤਾ ਨਹੀਂ ਹੁੰਦਾ ਕਿ ਉਸ ਦੀ ਮਾਂ ਨਾਲ ਅਸਲ ਵਿੱਚ ਕੀ ਹੋਇਆ ਸੀ। ਜਿਸ ਤਰ੍ਹਾਂ ਉਸਦੇ ਪਿਤਾ ਨੇ ਦੱਸਿਆ, ਉਸ ਨੂੰ ਸਿਰਫ ਓਨਾ ਹੀ ਪਤਾ ਸੀ। ਪਿਤਾ ਨੇ ਵੀ ਨਿੰਮੂ ਨੂੰ ਕਦੇ ਪੂਰਾ ਸੱਚ ਨਹੀਂ ਦੱਸਿਆ ਸੀ। ਅਸਲ ਵਿੱਚ ਨਿੰਮੂ ਦੀ ਮਾਂ ਇੱਕ ਇਨਸਾਨ ਹੁੰਦੀ ਹੈ, ਜਿਸ ਨੂੰ ਨਿੰਮੂ ਦੇ ਬਾਪੂ ਨਾਲ ਪਿਆਰ ਹੋ ਜਾਂਦਾ ਹੈ। ਨਿੰਮੂ ਦਾ ਬਾਪੂ ਵੀ ਨਿੰਮੂ ਦੀ ਮਾਂ ਨੂੰ ਬੇਹੱਦ ਪਿਆਰ ਕਰਦਾ ਹੁੰਦਾ। ਜਦੋਂ ਨਿੰਮੂ ਦੀ ਮਾਂ ਦੇ ਘਰ ਉਸ ਦਾ ਵਿਆਹ ਕਿਸੇ ਹੋਰ ਜਗ੍ਹਾ ਕਰਨ ਦਾ ਪ੍ਰੋਗਰਾਮ ਬਣਾਉਂਦੇ ਨੇ, ਤਾਂ ਉਸ ਬਾਰੇ ਨਿੰਮੂ ਦੇ ਬਾਪੂ ਨੂੰ ਪਤਾ ਲੱਗ ਜਾਂਦਾ ਹੈ ਤੇ ਉਹ ਆਪਣੀ ਸ਼ਕਤੀ ਨਾਲ ਨਿੰਮੂ ਦੀ ਮਾਂ ਨੂੰ ਉਸਦੇ ਘਰੋਂ ਭਜਾ ਕੇ ਲੈ ਜਾਂਦਾ ਹੈ। ਉਸ ਰਾਤ ਨਿੰਮੂ ਦੀ ਮਾਂ ਅਤੇ ਉਸਦਾ ਬਾਪੂ ਇੱਕ ਹੋ ਜਾਂਦੇ ਨੇ ਤੇ ਫਿਰ ਕਦੇ ਵੀ ਅਲੱਗ ਨਾ ਹੋਣ ਦੇ ਵਾਅਦੇ ਕਰਦੇ ਨੇ। ਫਿਰ ਉਹ ਦੋਨੇ ਸੰਘਣੇ ਜੰਗਲਾਂ ਵਿੱਚ ਜਾ ਕੇ ਰਹਿਣ ਲੱਗ ਜਾਂਦੇ ਨੇ। ਇੱਕ ਦੋ ਮਹੀਨੇ ਲੰਘਣ ਤੋਂ ਬਾਅਦ ਨਿੰਮੂ ਦੀ ਮਾਂ ਨੂੰ ਪਤਾ ਲੱਗਦਾ ਹੈ ਕਿ ਉਹ ਮਾਂ ਬਣਨ ਵਾਲੀ ਹੈ, ਜਿਸ ਬਾਰੇ ਜਾਣਨ ਤੋਂ ਬਾਅਦ ਉਹ ਭਾਵੁਕ ਹੋ ਜਾਂਦੀ ਆ ਤੇ ਇਸ ਬਾਰੇ ਨਿੰਮੂ ਦੇ ਪਿਓ ਨੂੰ ਦੱਸਦੀ ਆ। ਉਹ ਵੀ ਇਹ ਸੁਣ ਕੇ ਬਹੁਤ ਖੁਸ਼ ਹੁੰਦਾ, ਪਰ ਅੰਦਰ ਹੀ ਅੰਦਰ ਉਹਨਾਂ ਨੂੰ ਖਿਆਲ ਆਉਂਦਾ ਕਿ ਇੱਛਾਧਾਰੀ ਨਾਗਾਂ ਦੇ ਨਿਯਮਾਂ ਦੇ ਖਿਲਾਫ ਹੈ। ਇਸ ਤਰ੍ਹਾਂ ਕਰਨ ਨਾਲ ਉਸ ਦੀਆਂ ਸ਼ਕਤੀਆਂ ਘਟਣੀਆਂ ਸ਼ੁਰੂ ਹੋ ਜਾਣਗੀਆਂ। ਫਿਰ ਉਹ ਅੱਧਾ ਇਨਸਾਨ ਬਣ ਜਾਵੇਗਾ ਤੇ ਹੌਲੀ-ਹੌਲੀ ਉਸ ਦੀ ਉਮਰ ਵੀ ਵਧਣੀ ਸ਼ੁਰੂ ਹੋ ਜਾਵੇਗੀ। ਪਰ ਉਸ ਨੂੰ ਇਸ ਦਾ ਕੋਈ ਅਫਸੋਸ ਨਹੀਂ ਹੁੰਦਾ, ਕਿਉਂਕਿ ਹੁਣ ਉਸ ਕੋਲ ਉਹ ਹੈ ਜੋ ਸ਼ਾਇਦ ਉਸ ਕੋਲ ਪੂਰੀ ਜ਼ਿੰਦਗੀ ਵਿੱਚ ਨਹੀਂ ਸੀ ਹੋਣਾ। ਉਹ ਸੀ ਉਸ ਦਾ ਪਿਆਰ, ਉਸ ਦਾ ਪਰਿਵਾਰ। ਜਦੋਂ ਨਿੰਮੂ ਦਾ ਜਨਮ ਹੁੰਦਾ ਹੈ, ਉਸ ਸਮੇਂ ਨਿੰਮੂ ਦਾ ਸਰੀਰ ਪਹਿਲਾਂ ਤਾਂ ਇੱਕ ਸਧਾਰਨ ਇਨਸਾਨੀ ਬੱਚੇ ਦੀ ਤਰ੍ਹਾਂ ਹੁੰਦਾ ਹੈ, ਪਰ ਕੁਝ ਸਮੇਂ ਬਾਅਦ ਨਿੰਮੂ ਦੀ ਚਮੜੀ 'ਤੇ ਸੱਪ ਦੀ ਚਮੜੀ ਦੀ ਤਰ੍ਹਾਂ ਨਿਸ਼ਾਨ ਬਣਨੇ ਸ਼ੁਰੂ ਹੋ ਜਾਂਦੇ ਨੇ, ਜਿਸ ਨੂੰ ਵੇਖ ਕੇ ਉਸ ਦੀ ਮਾਂ ਡਰ ਜਾਂਦੀ ਆ। ਅਸਲ ਵਿੱਚ ਨਿੰਮੂ ਅੱਧੀ ਇਨਸਾਨ ਸੀ ਤੇ ਅੱਧੀ ਇੱਛਾਧਾਰੀ ਨਾਗਣ। ਉਸ ਕੋਲ ਇੱਛਾਧਾਰੀ ਨਾਗ ਦੀਆਂ ਸ਼ਕਤੀਆਂ ਸੀ, ਜੋ ਉਸ ਦੇ ਪਿਓ ਕੋਲ ਸਨ। ਉਸ ਦੀ ਮਾਂ ਨੂੰ ਇਹ ਪਤਾ ਨਹੀਂ ਹੁੰਦਾ, ਪਰ ਉਸ ਦੇ ਪਿਓ ਨੂੰ ਇਸ ਬਾਰੇ ਪਹਿਲਾਂ ਤੋਂ ਹੀ ਪਤਾ ਸੀ। ਇਸ ਗੱਲ ਨੂੰ ਲੈ ਕੇ ਦੋਨਾਂ 'ਚ ਬਹਿਸ ਸ਼ੁਰੂ ਹੋ ਜਾਂਦੀ ਆ। ਨਿੰਮੂ ਦੀ ਮਾਂ ਆਪਣੀ ਧੀ ਨੂੰ ਇਨਸਾਨ ਬਣਾਉਣਾ ਚਾਹੁੰਦੀ ਸੀ, ਕਿਉਂਕਿ ਉਸ ਲਈ ਉਹ ਇੱਕ ਵਧੀਆ ਜ਼ਿੰਦਗੀ ਚਾਹੁੰਦੀ ਸੀ। ਇਹ ਸ਼ਕਤੀਆਂ ਕਾਰਨ ਨਿੰਮੂ ਇੱਕ ਆਮ ਜ਼ਿੰਦਗੀ ਨਹੀਂ ਜੀ ਸਕੇਗੀ। ਫਿਰ ਨਿੰਮੂ ਦਾ ਬਾਪੂ ਉਸ ਦੀ ਮਾਂ ਨੂੰ ਦੱਸਦਾ ਕਿ ਇਹ ਮੇਰੀਆਂ ਸ਼ਕਤੀਆਂ ਕਰਕੇ ਇਸ ਤਰ੍ਹਾਂ ਦੀ ਬਣ ਗਈ ਆ। ਜੇਕਰ ਆਪ ਚਾਹੇ ਤਾਂ ਇਹਨਾਂ ਸ਼ਕਤੀਆਂ ਨੂੰ ਛੱਡ ਸਕਦੀ ਹੈ ਤੇ ਇੱਕ ਆਮ ਇਨਸਾਨ ਬਣ ਸਕਦੀ ਆ। ਪਰ ਨਾਲ ਹੀ ਉਹ ਇਹ ਵੀ ਕਹਿੰਦਾ ਕਿ ਇਹ ਸ਼ਕਤੀਆਂ ਇਹਦੀ ਰੱਖਿਆ ਕਰਨਗੀਆਂ।
ਇਹ ਇਸ ਦਾ ਰਕਸ਼ਾ ਕਵਚ ਨੇ। ਇਹਨਾਂ ਕਰਕੇ ਕੋਈ ਵੀ ਇਨਸਾਨ ਜਾਂ ਜਾਨਵਰ ਇਸ ਦਾ ਕੁਝ ਨਹੀਂ ਵਿਗਾੜ ਸਕੇਗਾ। ਜੇਕਰ ਤੂੰ ਇਸ ਨੂੰ ਇਨਸਾਨ ਬਣਾ ਦੇਵੇਂਗੀ ਤਾਂ ਇਹ ਇੱਕ ਕਮਜ਼ੋਰ ਇਨਸਾਨ ਬਣ ਕੇ ਰਹਿ ਜਾਵੇਗੀ, ਜਿਸ ਨੂੰ ਕੋਈ ਵੀ ਆਸਾਨੀ ਨਾਲ ਮਾਰ ਕੇ ਚਲਿਆ ਜਾਵੇਗਾ। ਇਹ ਸੁਣ ਕੇ ਉਸ ਦੀ ਮਾਂ ਇੱਕ ਵਾਰ ਚੁੱਪ ਕਰ ਜਾਂਦੀ ਆ, ਪਰ ਅਜੇ ਵੀ ਉਸ ਨੂੰ ਨਿੰਮੂ ਦਾ ਇਹ ਰੂਪ ਸਹੀ ਨਹੀਂ ਲੱਗ ਰਿਹਾ ਸੀ, ਜਿਸ ਕਰਕੇ ਉਸਨੇ ਇੱਥੋਂ ਭੱਜਣ ਦਾ ਸੋਚਿਆ ਤੇ ਉਸਨੇ ਇੱਦਾਂ ਹੀ ਕੀਤਾ। ਉਹ ਨਿੰਮੂ ਨੂੰ ਨਾਲ ਲੈ ਕੇ ਨਾਲ ਦੇ ਇੱਕ ਪਿੰਡ ਵਿੱਚ ਪਹੁੰਚ ਗਈ। ਕੁਦਰਤੀ ਇਸ ਦਾ ਪਤਾ ਉਸਦੇ ਬਾਪੂ ਨੂੰ ਲੱਗ ਗਿਆ ਕਿ ਨਿੰਮੂ ਦੀ ਮਾਂ ਇੱਥੇ ਨਹੀਂ ਆ। ਉਹ ਉਹਨਾਂ ਦੀ ਤਲਾਸ਼ ਵਿੱਚ ਨਿਕਲ ਗਿਆ। ਇੱਧਰ ਨਿੰਮੂ ਦੀ ਮਾਂ ਪਿੰਡ ਵਿੱਚ ਕਿਸੇ ਕੋਲ ਮਦਦ ਮੰਗਣ ਲਈ ਜਾਂਦੀ ਆ ਅਤੇ ਉਹ ਪਿੰਡ ਵਾਸੀ ਦੀ ਨੀਅਤ ਨਿੰਮੂ ਦੀ ਮਾਂ ਦੀ ਖੂਬਸੂਰਤੀ ਵੇਖ ਕੇ ਖਰਾਬ ਹੋ ਜਾਂਦੀ ਆ। ਉਹ ਉਸ ਦੀ ਮਦਦ ਦਾ ਬਹਾਨਾ ਲਾ ਕੇ ਉਸ ਨੂੰ ਆਪਣੇ ਅੱਡੇ 'ਤੇ ਲੈ ਜਾਂਦਾ, ਜਿੱਥੇ ਉਸ ਦੇ ਦੋਸਤ ਦਾਰੂ ਪੀ ਰਹੇ ਹੁੰਦੇ ਨੇ। ਉਹ ਇਸ਼ਾਰਿਆਂ 'ਚ ਉਹਨਾਂ ਨੂੰ ਸਾਰੀ ਗੱਲ ਸਮਝਾ ਦਿੰਦਾ ਕਿ ਇਹ ਆਪਣਾ ਸ਼ਿਕਾਰ ਹੈ। ਨਿੰਮੂ ਦੀ ਮਾਂ ਨੂੰ ਉੱਥੋਂ ਦਾ ਮਾਹੌਲ ਵੇਖ ਕੇ ਸਹੀ ਨਹੀਂ ਲੱਗਦਾ, ਜਿਸ ਕਰਕੇ ਉਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਉਸ ਨੂੰ ਇੱਦਾਂ ਨਹੀਂ ਕਰਨ ਦਿੰਦੇ ਅਤੇ ਉਸ ਨੂੰ ਫੜ ਕੇ ਆਪਣਾ ਸ਼ਿਕਾਰ ਬਣਾ ਲੈਂਦੇ ਨੇ, ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦੇ ਨੇ। ਇੱਕ ਆਦਮੀ ਉਸ ਕੋਲੋਂ ਬੱਚੀ ਖੋਹਣ ਦੀ ਕੋਸ਼ਿਸ਼ ਕਰਦਾ, ਪਰ ਇਸ ਨਾਲ ਨਿੰਮੂ ਦੀਆਂ ਸ਼ਕਤੀਆਂ ਜਾਗ ਜਾਂਦੀਆਂ ਅਤੇ ਉਹ ਇੱਕ ਨਾਗਣ ਦਾ ਰੂਪ ਲੈ ਲੈਂਦੀ ਆ, ਜਿਸ ਨੇ ਉਸ ਨੂੰ ਪਕੜਿਆ ਹੁੰਦਾ ਹੈ ਉਸ ਨੂੰ ਡੱਸ ਕੇ ਮਾਰ ਦਿੰਦੀ ਆ ਅਤੇ ਬਾਅਦ ਵਿੱਚ ਝਾੜੀਆਂ ਵਿੱਚ ਭੱਜ ਜਾਂਦੀ ਆ, ਜਿਸ ਨੂੰ ਵੇਖ ਕੇ ਉਹ ਸਾਰੇ ਡਰ ਜਾਂਦੇ ਆ ਅਤੇ ਉੱਚੀ ਉੱਚੀ ਡੈਣ ਡੈਣ ਦਾ ਰੌਲਾ ਪਾਉਣ ਲੱਗ ਜਾਂਦੇ ਨੇ ਅਤੇ ਪੂਰੇ ਪਿੰਡ ਨੂੰ ਇਕੱਠਾ ਕਰ ਲੈਂਦੇ ਨੇ। ਪਿੰਡ ਵਾਲਿਆਂ ਨੂੰ ਝੂਠ ਬੋਲਦੇ ਨੇ ਕਿ ਉਹਨਾਂ ਨੇ ਇੱਕ ਡੈਣ ਨੂੰ ਫੜਿਆ ਹੈ, ਜੋ ਆਪਣਾ ਬੁਰਾ ਸਾਇਆ ਲੈ ਕੇ ਇਸ ਪਿੰਡ ਨੂੰ ਬਰਬਾਦ ਕਰਨ ਆਈ ਸੀ ਅਤੇ ਇਸ ਨੇ ਆਪਣੇ ਜਾਦੂ ਨਾਲ ਬੇਅੰਤੇ ਨੂੰ ਮਾਰ ਦਿੱਤਾ ਹੈ। ਇੰਨੇ ਨੂੰ ਪਿੰਡ ਦਾ ਇੱਕ ਨਗਲ ਨਕਲੀ ਠੱਗ ਬਾਬਾ ਸਾਹਮਣੇ ਆ ਜਾਂਦਾ ਅਤੇ ਉਹਨਾਂ ਦਾ ਸ਼ੁਕਰੀਆ ਕਰਦਾ, ਜਿਨ੍ਹਾਂ ਨੇ ਡੈਣ ਨੂੰ ਫੜਿਆ ਸੀ, ਅਤੇ ਲੋਕਾਂ ਨੂੰ ਆਪਣੇ ਵੱਲ ਕਰਨ ਲਈ ਝੂਠੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਕਿ ਅੱਜ ਮੈਨੂੰ ਇਸ ਦੇ ਆਉਣ ਦਾ ਆਭਾਸ ਹੋਇਆ ਸੀ, ਮੈਂ ਇਸ ਦੀ ਭਾਲ ਵਿੱਚ ਨਿਕਲਿਆ ਸੀ। ਇਹ ਡੌ ਡੈਣ ਬਹੁਤ ਹੀ ਖਤਰਨਾਕ ਹੈ, ਜਿਸ ਵੀ ਪਿੰਡ ਵਿੱਚ ਜਾਂਦੀ ਆ ਉਸ ਨੂੰ ਤਬਾਹ ਕਰ ਦਿੰਦੀ ਆ। ਅੱਜ ਇਸ ਨੇ ਇੱਥੇ ਆ ਕੇ ਕੁਝ ਘਰਾਂ 'ਤੇ ਆਪਣਾ ਪ੍ਰਭਾਵ ਵੀ ਪਾਇਆ ਹੈ, ਪਰ ਸ਼ੁਕਰੀਆ ਸ਼ਿੰਦੇ ਹੋਣਾਂ ਦਾ, ਜਿਨ੍ਹਾਂ ਨੇ ਇਸ ਨੂੰ ਫੜ ਲਿਆ। ਤੁਸੀਂ ਘਬਰਾਓ ਨਾ, ਮੈਨੂੰ ਇਸ ਨਾਲ ਚੰਗੀ ਤਰ੍ਹਾਂ ਨਿਪਟਣਾ ਆਉਂਦਾ ਹੈ। ਇਸ ਤਰ੍ਹਾਂ ਬੋਲ-ਬੋਲ ਕੇ ਉਹ ਪਿੰਡ ਵਾਲਿਆਂ ਨੂੰ ਡਰਾ ਰਿਹਾ ਸੀ ਅਤੇ ਆਪਣੇ ਜਾਲ ਵਿੱਚ ਫਸਾ ਰਿਹਾ ਸੀ, ਜਿਸ ਦੀ ਕੀਮਤ ਇੱਕ ਬੇਗੁਨਾਹ ਦੀ ਜਾਨ ਸੀ। ਉਹ ਉਸ ਡੈਣ ਨੂੰ ਜਿੰਦਾ ਜਲਾ ਦੇਣ ਦਾ ਤਰੀਕਾ ਦੱਸਦਾ ਹੈ, ਕਿਉਂਕਿ ਜਿੰਦਾ ਜਲਾ ਦੇਣ ਨਾਲ ਕਦੇ ਵੀ ਸੱਚ ਲੋਕਾਂ ਨੂੰ ਦੱਸ ਨਹੀਂ ਸਕੇਗੀ।
ਇਸ ਗੱਲ 'ਤੇ ਛਿੰਦੇ ਹੋਰੀਂ ਵੀ ਤਿਆਰ ਹੋ ਗਏ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਇਹ ਸੱਚ ਪਿੰਡ ਵਾਲਿਆਂ ਨੂੰ ਨਾ ਦੱਸ ਦੇਵੇ ਕਿ ਧੋਖੇ ਨਾਲ ਉਹਨਾਂ ਨੇ ਉਸ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਉਸ ਨੂੰ ਜਲਾਉਣ ਦੀ ਤਿਆਰੀ ਸ਼ੁਰੂ ਕਰ ਦਿੰਦੇ ਨੇ ਅਤੇ ਉਹ ਠੱਗ ਬਾਬਾ ਉਸ ਨੂੰ ਅੱਗ ਲਾ ਦਿੰਦਾ, ਜਿਸ ਨਾਲ ਨਿੰਮੂ ਦੀ ਮਾਂ ਉੱਚੀ-ਉੱਚੀ ਰੌਲਾ ਪਾਉਂਦੀ ਆ, ਪਰ ਉਸ ਦੇ ਮੂੰਹ ਨੂੰ ਛਿੰਦੇ ਹੁਣਾਂ ਨੇ ਬੰਦ ਕੀਤਾ ਹੋਇਆ ਸੀ, ਜਿਸ ਕਰਕੇ ਕਿਸੇ ਨੂੰ ਉਸ ਦੀ ਆਵਾਜ਼ ਜ਼ਿਆਦਾ ਨਹੀਂ ਸੁਣਦੀ। ਇੱਧਰ ਨਿੰਮੂ ਵੀ ਅਜੇ ਆਪਣੇ ਨਾਗਣ ਰੂਪ ਵਿੱਚ ਹੀ ਹੁੰਦੀ ਆ, ਜਿਸ ਦਾ ਆਭਾਸ ਉਸਦੇ ਪਿਤਾ ਜੀ ਨੂੰ ਹੋਣ ਲੱਗ ਜਾਂਦਾ ਹੈ ਅਤੇ ਉਹ ਉਸ ਨੂੰ ਲੱਭਦਾ-ਲੱਭਦਾ ਨਿੰਮੂ ਨੂੰ ਲੱਭ ਲੈਂਦਾ ਹੈ। ਜਦੋਂ ਉਹ ਨਿੰਮੂ ਦੀਆਂ ਅੱਖਾਂ ਵਿੱਚ ਵੇਖਦਾ ਹੈ ਤਾਂ ਉਸਨੂੰ ਸਾਰੀ ਗੱਲ ਦਾ ਪਤਾ ਲੱਗ ਜਾਂਦਾ ਹੈ ਕਿ ਉਸਦੀ ਪਤਨੀ ਖ਼ਤਰੇ ਵਿੱਚ ਹੈ। ਉਹ ਉਸ ਪਿੰਡ ਵੱਲ ਵਧਣਾ ਸ਼ੁਰੂ ਕਰ ਦਿੰਦਾ ਹੈ, ਪਰ ਉਸਦੇ ਪਹੁੰਚਣ ਤੋਂ ਪਹਿਲਾਂ ਹੀ ਉਸਦੀ ਪਤਨੀ ਨੂੰ ਉਹ ਪਿੰਡ ਵਾਲੇ ਜਲਾ ਦਿੰਦੇ ਨੇ। ਹੁਣ ਉੱਥੇ ਸਿਰਫ਼ ਰਾਖ ਤੋਂ ਬਿਨਾਂ ਕੁਝ ਨਹੀਂ ਹੁੰਦਾ, ਜਿਸ ਨੂੰ ਵੇਖ ਕੇ ਨਿੰਮੂ ਦੇ ਪਿਤਾ ਦੀਆਂ ਅੱਖਾਂ ਵਿੱਚ ਇੰਨਾ ਗੁੱਸਾ ਤੇ ਨਫ਼ਰਤ ਭਰ ਜਾਂਦੀ ਹੈ ਕਿ ਉਹ ਇਨਸਾਨਾਂ ਦੇ ਖਿਲਾਫ਼, ਜਿਸ ਨੂੰ ਸ਼ਾਇਦ ਕਦੇ ਵੀ ਮਿਟਾਇਆ ਨਾ ਜਾ ਸਕੇ। ਉਸ ਦਿਨ ਤੋਂ ਬਾਅਦ ਉਸਨੇ ਨਿੰਮੂ ਨੂੰ ਇਨਸਾਨਾਂ ਬਾਰੇ ਹਮੇਸ਼ਾ ਬੁਰੀਆਂ ਚੀਜ਼ਾਂ ਹੀ ਦੱਸੀਆਂ ਸਨ ਤੇ ਕਿਹਾ ਸੀ ਕਿ ਇਹ ਇਨਸਾਨਾਂ ਨੇ ਤੇਰੀ ਮਾਂ ਨੂੰ ਮਾਰਿਆ ਸੀ, ਪਰ ਇਹ ਸੱਚ ਕਿ ਨਿੰਮੂ ਦੀ ਮਾਂ ਵੀ ਇੱਕ ਇਨਸਾਨ ਸੀ ਤੇ ਉਹ ਵੀ ਅੱਧੀ ਇਨਸਾਨ ਹੈ, ਇਹ ਕਦੇ ਨਹੀਂ ਦੱਸਿਆ ਸੀ। ਪਰ ਨਿੰਮੂ ਨੂੰ ਆਪਣੇ ਅੰਦਰ ਦਾ ਉਹ ਇਨਸਾਨੀ ਹਿੱਸਾ ਅਕਸਰ ਹੀ ਮਹਿਸੂਸ ਹੋਇਆ ਕਰਦਾ ਸੀ। ਜਦੋਂ ਤੋਂ ਉਹ ਮਹਿੰਦਰ ਨੂੰ ਮਿਲੀ ਹੈ, ਉਹ ਇਨਸਾਨੀ ਹਿੱਸਾ ਉਸਨੂੰ ਹੋਰ ਮਹਿਸੂਸ ਹੋਣ ਲੱਗ ਪਿਆ ਸੀ। ਉਹ ਆਪਣੇ ਬਾਪੂ ਦੀਆਂ ਗੱਲਾਂ ਤਾਂ ਸੁਣ ਰਹੀ ਸੀ, ਪਰ ਨਾਲ ਹੀ ਉਹ ਮਹਿੰਦਰ ਬਾਰੇ ਵੀ ਸੋਚ ਰਹੀ ਸੀ ਕਿ ਕਿਤੇ ਉਹਦੇ ਬਾਪੂ ਨੂੰ ਉਸਦਾ ਸੱਚ ਨਾ ਪਤਾ ਲੱਗ ਜਾਵੇ ਕਿ ਉਸਨੇ ਮਹਿੰਦਰ ਨੂੰ ਭੱਜਣ ਵਿੱਚ ਮਦਦ ਕੀਤੀ ਸੀ। ਖੈਰ, ਦੋਵੇਂ ਜੰਗਲ ਦੇ ਕੰਮ ਤੋਂ ਜਦੋਂ ਵਾਪਸ ਘਰ ਆਏ ਤਾਂ ਉਸਦੇ ਬਾਪੂ ਨੇ ਉਸਨੂੰ ਕਿਹਾ, "ਨਿੰਮੂ, ਅੱਜ ਤੂੰ ਸ਼ਿਕਾਰ ਕਰਕੇ ਲਿਆ। ਮੈਂ ਤੈਨੂੰ ਇੰਨੇ ਸਮੇਂ ਤੋਂ ਸਿਖਾ ਰਿਹਾਂ ਕਿ ਸ਼ਿਕਾਰ ਕਿਸ ਤਰ੍ਹਾਂ ਕੀਤਾ ਜਾਂਦਾ, ਅੱਜ ਤੇਰਾ ਇਮਤਿਹਾਨ ਆ।" ਨਿੰਮੂ ਨੇ ਵੀ ਜੀ ਬਾਪੂ ਕਹਿ ਕੇ ਉਹਦਾ ਕਹਿਣਾ ਮੰਨ ਲਿਆ। ਅਸਲ ਵਿੱਚ ਉਹ ਕੁਝ ਸਮਾਂ ਇਕੱਲਾ ਰਹਿ ਕੇ ਆਪਣੇ ਅੰਦਰ ਦੇ ਉਸ ਇਨਸਾਨੀ ਹਿੱਸੇ ਬਾਰੇ ਜਾਣਨਾ ਚਾਹੁੰਦੀ ਸੀ ਜੋ ਉਸ ਵਿੱਚ ਮੌਜੂਦ ਹੈ, ਪਰ ਉਸਨੂੰ ਉਸਦੀ ਖ਼ਬਰ ਨਹੀਂ। ਸ਼ਾਮ ਹੋਈ ਤੇ ਨਿੰਮੂ ਸ਼ਿਕਾਰ ਦੀਆਂ ਤਿਆਰੀਆਂ ਕਰਕੇ ਆਪਣੇ ਟਿਕਾਣੇ 'ਤੇ ਤਾਇਨਾਤ ਹੋ ਗਈ ਅਤੇ ਇਸ ਨੂੰ ਤਕਦੀਰ ਕਹਿ ਲਓ ਜਾਂ ਕੁਝ ਹੋਰ, ਅੱਜ ਫੇਰ ਮਹਿੰਦਰ ਉਸ ਜਗ੍ਹਾ ਤੋਂ ਵਾਪਸ ਘਰ ਵੱਲ ਜਾ ਰਿਹਾ ਸੀ। ਮਹਿੰਦਰ ਦੀ ਨਜ਼ਰ ਜਦ ਨਿੰਮੂ 'ਤੇ ਪਈ ਤਾਂ ਉਸਨੇ ਫਟਾਫਟ ਆਪਣਾ ਬਾਈਕ ਨਿੰਮੋ ਵੱਲ ਘੁਮਾ ਦਿੱਤਾ। ਮਹਿੰਦਰ ਨੂੰ ਵੇਖ ਕੇ ਨਿੰਮੂ ਦੇ ਤਾਂ ਹੋਸ਼ ਹੀ ਉੱਡ ਗਏ, ਕਿਉਂਕਿ ਉਸਨੂੰ ਡਰ ਸੀ ਕਿ ਕਿਤੇ ਉਸਦਾ ਬਾਪੂ ਇਹ ਦੇਖਣ ਨਾ ਆ ਜਾਵੇ ਕਿ ਉਸਦੀ ਧੀ ਹੁਣ ਕਿਸ ਤਰ੍ਹਾਂ ਸ਼ਿਕਾਰ ਕਰਦੀ ਆ। ਮਹਿੰਦਰ ਦੇ ਨਿੰਮੂ ਦੇ ਕੋਲ ਆਉਣ 'ਤੇ ਨਿੰਮੂ ਨੇ ਉਸਦੇ ਬੋਲਣ ਤੋਂ ਪਹਿਲਾਂ ਹੀ ਉਸਨੂੰ ਅੱਗੇ ਤੱਕ ਛੱਡਣ ਦੀ ਮਦਦ ਮੰਗ ਲਈ। ਦਰਅਸਲ ਨਿੰਮੂ ਇਸ ਜਗ੍ਹਾ ਤੋਂ ਮਹਿੰਦਰ ਨੂੰ ਦੂਰ ਲੈ ਕੇ ਜਾਣਾ ਚਾਹੁੰਦੀ ਸੀ, ਕਿਉਂਕਿ ਇਹ ਜਗ੍ਹਾ ਉਹਨਾਂ ਦੇ ਸ਼ਿਕਾਰ ਦਾ ਅੱਡਾ ਹੈ। ਮਹਿੰਦਰ ਨੇ ਵੀ ਬਿਨਾਂ ਕੁਝ ਕਹੇ ਹਾਂ ਵਿੱਚ ਹਾਂ ਮਿਲਾ ਕੇ ਨਿੰਮੂ ਨੂੰ ਆਪਣੀ ਬਾਈਕ ਦੇ ਪਿੱਛੇ ਬਿਠਾ ਲਿਆ।
ਅੱਜ ਦੋਨੇ ਪਹਿਲੀ ਵਾਰ ਇੱਕ ਬਾਈਕ 'ਤੇ ਬੈਠ ਕੇ ਜਾ ਰਹੇ ਸੀ। ਕੀ ਪਤਾ ਇਹਨਾਂ ਦੀ ਤਕਦੀਰ ਵਿੱਚ ਕੀ ਲਿਖਿਆ ਸੀ। ਖੈਰ, ਅਸੀਂ ਭਵਿੱਖ ਤਾਂ ਨਹੀਂ ਵੇਖ ਸਕਦੇ, ਪਰ ਵਰਤਮਾਨ ਵਿੱਚ ਕੀ ਹੋ ਰਿਹਾ, ਚਲੋ ਉਹਦੀ ਗੱਲ ਕਰਦੇ ਹਾਂ। ਥੋੜ੍ਹਾ ਦੂਰ ਜਾਣ 'ਤੇ ਮਹਿੰਦਰ ਨੇ ਪੁੱਛ ਲਿਆ ਕਿ ਤੁਸੀਂ ਕਿੱਥੇ ਜਾ ਰਹੇ ਹੋ? ਉਧਰ ਨਿੰਮੂ ਨੇ ਕਿਤੇ ਜਾਣਾ ਹੀ ਨਹੀਂ ਸੀ, ਤਾਂ ਉਹ ਸੋਚਾਂ ਵਿੱਚ ਪੈ ਗਈ ਕਿ ਉਹ ਕੀ ਕਹੇ। ਜਦੋਂ ਉਸਨੂੰ ਕੋਈ ਜਵਾਬ ਨਾ ਸੁੱਝਿਆ ਤਾਂ ਉਸਨੇ ਫਟਾਫਟ ਨਾਲ ਦੇ ਪਿੰਡ ਦਾ ਨਾਮ ਲੈ ਦਿੱਤਾ ਕਿ ਉਹ ਪੰਜਾਬੇ ਜਾ ਰਹੀ ਆ। ਪੰਜਾਬੇ ਦਾ ਨਾਮ ਸੁਣ ਕੇ ਮਹਿੰਦਰ ਬੋਲਿਆ, ਪੰਜਾਬੇ ਹੀ ਮੈਂ ਜਾ ਰਿਹਾ, ਮੇਰਾ ਘਰ ਵੀ ਉੱਥੇ ਹੀ ਆ। ਚਲੋ ਅੱਜ ਮੈਂ ਤੁਹਾਨੂੰ ਆਪਣੇ ਘਰ ਲੈ ਕੇ ਚੱਲਦਾਂ। ਤੁਸੀਂ ਉਸ ਦਿਨ ਮੇਰੀ ਮਦਦ ਕੀਤੀ ਸੀ, ਅੱਜ ਮੈਂ ਤੁਹਾਡੀ ਮਦਦ ਕਰਦਾਂ। ਇਹ ਸੁਣ ਕੇ ਨਿੰਮੂ ਥੋੜ੍ਹਾ ਜਿਹਾ ਚੌਂਕ ਗਈ ਤੇ ਮਨ ਹੀ ਮਨ ਵਿੱਚ ਸੋਚਣ ਲੱਗੀ ਕਿ ਅੱਜ ਤਾਂ ਮੈਂ ਗਈ। ਜੇ ਮੇਰੇ ਬਾਪੂ ਨੂੰ ਪਤਾ ਲੱਗ ਗਿਆ ਕਿ ਮੈਂ ਇਨਸਾਨਾਂ ਦੇ ਪਿੰਡ ਗਈ ਸੀ ਤਾਂ ਉਹ ਮੇਰਾ ਹੀ ਸ਼ਿਕਾਰ ਕਰ ਦੇਣਗੇ। ਨਿੰਮੂ ਦੇ ਇਹ ਸੋਚਦੇ ਸੋਚਦੇ ਹੀ ਮਹਿੰਦਰ ਨੇ ਨਿੰਮੂ ਨੂੰ ਇੱਕ ਸਵਾਲ ਪੁੱਛ ਲਿਆ ਕਿ ਨਿੰਮੂ ਜੀ, ਤੁਸੀਂ ਪੰਜਾਬੇ ਕਿਸ ਕੰਮ ਲਈ ਜਾ ਰਹੇ ਹੋ? ਤਾਂ ਨਿੰਮੂ ਫਿਰ ਸੋਚਾਂ ਵਿੱਚ ਪੈ ਗਈ ਕਿ ਹੁਣ ਕੀ ਕਹਾਂ। ਨਿੰਮੂ ਨੇ ਕਿਹਾ, ਮੇਰੇ ਬਾਪੂ ਜੀ ਬਿਮਾਰ ਨੇ, ਉਹਨਾਂ ਵਾਸਤੇ ਪੰਜਾਬੇ ਤੋਂ ਦਵਾਈ ਲੈਣ ਆਈ ਹਾਂ। ਤਾਂ ਮਹਿੰਦਰ ਨੇ ਕਿਹਾ ਕਿ ਤੁਸੀਂ ਬਿਲਕੁਲ ਸਹੀ ਆਦਮੀ ਦੇ ਮੋਟਰਸਾਈਕਲ 'ਤੇ ਬਹਿ ਕੇ ਆਏ ਹੋ, ਕਿਉਂਕਿ ਮੇਰੇ ਘਰ ਦੇ ਨਾਲ ਹੀ ਇੱਕ ਵੈਦ ਦਾ ਦਵਾਖਾਨਾ ਹੈ, ਜਿਸ ਕੋਲ ਦੂਰ ਦੂਰ ਦੇ ਸ਼ਹਿਰਾਂ ਤੋਂ ਲੋਕ ਦਵਾਈ ਲੈਣ ਆਉਂਦੇ ਨੇ ਅਤੇ ਉਹਨਾਂ ਦੀ ਦਿੱਤੀ ਦਵਾਈ ਨਾਲ ਬਿਮਾਰੀ ਜੜ੍ਹੋਂ ਖਤਮ ਹੋ ਜਾਂਦੀ ਆ। ਤੁਸੀਂ ਉਹਨਾਂ ਕੋਲੋਂ ਦਵਾਈ ਲੈ ਕੇ ਜਾਇਓ, ਜੇ ਤੁਹਾਡੇ ਬਾਪੂ ਠੀਕ ਨਾ ਹੋਏ ਤਾਂ ਕਹਿਣਾ। ਇੱਧਰ ਨਿੰਮੂ ਵਿਚਾਰੀ ਬੋਲੇ ਤਾਂ ਕੀ ਬੋਲੇ, ਉਹ ਕੀ ਦੱਸੇ ਕਿ ਉਹਦਾ ਪਿਓ ਤਾਂ ਇੱਛਾਧਾਰੀ ਨਾਗ ਹੈ, ਉਹਨੂੰ ਕੀ ਹੋਣਾ। ਗੱਲਾਂ ਗੱਲਾਂ ਵਿੱਚ ਮਹਿੰਦਰ ਦਾ ਘਰ ਆ ਗਿਆ। ਮਹਿੰਦਰ ਆਪਣੇ ਘਰ ਦੇ ਸਾਹਮਣੇ ਰੁਕ ਕੇ ਨਿੰਮੂ ਨੂੰ ਕਹਿੰਦਾ, ਨਿੰਮੂ ਜੀ, ਇਹ ਮੇਰਾ ਘਰ ਹੈ। ਤੁਸੀਂ ਉਸ ਦਿਨ ਮੇਰੀ ਮਦਦ ਕੀਤੀ ਸੀ, ਅੱਜ ਮੈਂ ਤੁਹਾਡੀ ਮਦਦ ਕਰਨਾ ਚਾਹੁੰਦਾ ਹਾਂ। ਤੁਸੀਂ ਅੰਦਰ ਆਰਾਮ ਨਾਲ ਬੈਠੋ, ਮੈਂ ਤੁਹਾਡੇ ਲਈ ਦਵਾਈ ਲੈ ਕੇ ਆਉਂਦਾ ਹਾਂ। ਅੰਦਰ ਮੇਰੇ ਮਾਤਾ ਜੀ ਵੀ ਨੇ, ਤੁਸੀਂ ਉਹਨਾਂ ਕੋਲ ਬਹਿ ਜਾਓ। ਇਹ ਸੁਣ ਕੇ ਨਿੰਮੂ ਬੋਲੀ, ਨਹੀਂ ਨਹੀਂ, ਤੁਹਾਨੂੰ ਇੰਨੀ ਤਕਲੀਫ ਕਰਨ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਮੈਨੂੰ ਇੱਥੋਂ ਤੱਕ ਛੱਡ ਦਿੱਤਾ, ਇੰਨਾ ਹੀ ਬਹੁਤ ਆ। ਮੇਰਾ ਕੀਤਾ ਅਹਿਸਾਨ ਤਾਂ ਇੰਨੇ ਨਾਲ ਹੀ ਪੂਰਾ ਹੋ ਗਿਆ। ਤੁਸੀਂ ਹੁਣ ਘਰ ਜਾ ਕੇ ਆਰਾਮ ਕਰੋ, ਮੈਂ ਆਪੇ ਦਵਾਈ ਲੈ ਆਵਾਂਗੀ। ਅੱਗੋਂ ਮਹਿੰਦਰ ਫਿਰ ਬੋਲਿਆ, ਨਹੀਂ ਨਿੰਮੂ ਜੀ, ਤੁਸੀਂ ਉਸ ਦਿਨ ਮੇਰੀ ਜਾਨ ਬਚਾਈ ਸੀ। ਉਸ ਦਾ ਅਹਿਸਾਨ ਇੱਕ ਛੋਟੀ ਜਿਹੀ ਲਿਫਟ ਨਾਲ ਕਿਵੇਂ ਉਤਰ ਸਕਦਾ? ਜੇਕਰ ਤੁਸੀਂ ਮੈਨੂੰ ਦਵਾ ਲੈਣ ਨਹੀਂ ਜਾਣ ਦੇਣਾ ਚਾਹੁੰਦੇ ਤਾਂ ਇੱਕ ਵਾਰ ਸਾਡੇ ਘਰ ਆ ਕੇ ਖਾਣਾ ਤਾਂ ਖਾ ਹੀ ਸਕਦੇ ਹੋ। ਉਸ ਤੋਂ ਬਾਅਦ ਮੈਂ ਤੁਹਾਨੂੰ ਦਵਾਖਾਨੇ ਛੱਡ ਆਵਾਂਗਾ। ਨਿੰਮੂ ਨੇ ਖਾਣਾ ਖਾਣ ਤੋਂ ਵੀ ਮਨ੍ਹਾ ਕਰ ਦਿੱਤਾ, ਪਰ ਮਹਿੰਦਰ ਦੇ ਵਾਰ-ਵਾਰ ਕਹਿਣ 'ਤੇ ਉਹ ਮੰਨ ਗਈ। ਫਿਰ ਉਹ ਦੋਨੇ ਅੰਦਰ ਆ ਗਏ। ਮਹਿੰਦਰ ਨਾਲ ਨਿੰਮੂ ਨੂੰ ਵੇਖ ਕੇ ਮਹਿੰਦਰ ਦੀ ਮਾਂ ਹੈਰਾਨ ਹੋ ਗਈ। ਉਸ ਦੇ ਪੁੱਛਣ ਤੋਂ ਪਹਿਲਾਂ ਹੀ ਮਹਿੰਦਰ ਨੇ ਮਾਂ ਨੂੰ ਦੱਸਿਆ ਕਿ ਮੰਮੀ, ਇਹ ਨਿੰਮੂ ਆ, ਇਹਨਾਂ ਨੇ ਇੱਕ ਵਾਰ ਮੇਰੀ ਜਾਨ ਬਚਾਈ ਸੀ। ਇਹ ਕਹਿ ਕੇ ਮਹਿੰਦਰ ਨੇ ਫਿਰ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ ਤੇ ਬੋਲਿਆ, ਉਸ ਦਿਨ ਮੈਂ ਰਾਤ ਇਸ ਕਰਕੇ ਹੀ ਨਹੀਂ ਸੀ ਆ ਸਕਿਆ। ਅਗਲੇ ਦਿਨ ਮੈਂ ਇਸ ਕਰਕੇ ਨਹੀਂ ਦੱਸਿਆ ਕਿ ਤੁਸੀਂ ਬੇਵਜ੍ਹਾ ਟੈਨਸ਼ਨ ਲਵੋਗੇ।
ਮਹਿੰਦਰ ਦੀ ਗੱਲ ਸੁਣ ਕੇ ਉਸਦੀ ਮਾਂ ਨੇ ਨਿੰਮੂ ਦਾ ਧੰਨਵਾਦ ਕੀਤਾ ਤੇ ਉਸਨੂੰ ਰੋਟੀ ਖਾ ਕੇ ਜਾਣ ਲਈ ਕਿਹਾ। ਉਧਰ ਨਿੰਮੂ ਨੇ ਵੀ ਹਾਂ ਵਿੱਚ ਹਾਂ ਮਿਲਾ ਦਿੱਤੀ। ਏਦਾਂ ਕਰਦੇ ਹੋਏ ਦੋਵੇਂ ਅੰਦਰ ਕਮਰੇ ਵਿੱਚ ਚਲੇ ਗਏ। ਉਸਦੀ ਮਾਂ ਰਸੋਈ ਵਿੱਚ ਖਾਣਾ ਬਣਾਉਣ ਚਲੀ ਗਈ। ਕਮਰੇ ਵਿੱਚ ਦੋਨੇ ਹੁਣ ਇਕੱਲੇ ਬੈਠੇ ਸੀ ਤੇ ਇੱਕ ਦੂਜੇ ਨੂੰ ਦੇਖ-ਦੇਖ ਕੇ ਸ਼ਰਮਾ ਰਹੇ ਸੀ। ਮਾਹੌਲ ਨੂੰ ਨਾਰਮਲ ਕਰਨ ਲਈ ਮਹਿੰਦਰ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦਾ ਕਿ ਜਦੋਂ ਉਹ ਸਕੂਲ ਵਿੱਚ ਸੀ ਤਾਂ ਕਿੱਦਾਂ ਉਸਦੇ ਪਿਤਾ ਜੀ ਇਸ ਦੁਨੀਆ ਤੋਂ ਚਲੇ ਗਏ ਤੇ ਉਹ ਤੇ ਉਹਦੀ ਮਾਂ ਇਕੱਲੇ ਰਹਿੰਦੇ ਨੇ ਤੇ ਉਹ ਜਿਹੜੀ ਨੌਕਰੀ ਕਰ ਰਿਹਾ ਉਹ ਉਸਦੇ ਪਿਤਾ ਜੀ ਦੀ ਹੈ। ਅਸਲ ਵਿੱਚ ਉਹ ਨੌਕਰੀ ਨਹੀਂ ਕਰਨਾ ਚਾਹੁੰਦਾ, ਪਰ ਉਹਦੀ ਮਜਬੂਰੀ ਆ ਕਿਉਂਕਿ ਉਸਦੀ ਨੌਕਰੀ ਨਾਲ ਹੀ ਘਰ ਚੱਲਦਾ। ਉਹ ਆਪਣੀ ਵੱਡੀ ਪੋਸਟ ਲਈ ਤਿਆਰੀ ਕਰ ਰਿਹਾ ਤੇ ਉਸਨੂੰ ਯਕੀਨ ਆ ਕਿ ਉਸਨੂੰ ਵੱਡੀ ਪੋਸਟ ਵਿੱਚ ਨੌਕਰੀ ਜ਼ਰੂਰ ਮਿਲੇਗੀ। ਆਪਣੀ ਗੱਲ ਨੂੰ ਖਤਮ ਕਰਦੇ ਹੋਏ ਨਿੰਮੂ ਨੂੰ ਆਪਣੇ ਬਾਰੇ ਦੱਸਣ ਲਈ ਕਿਹਾ। ਨਿੰਮੂ ਆਪਣੇ ਬਾਰੇ ਕੀ ਦੱਸੇ, ਉਸਨੂੰ ਤਾਂ ਪਤਾ ਵੀ ਨਹੀਂ ਕਿ ਅਸਲ ਵਿੱਚ ਉਹ ਕੌਣ ਆ। ਉਹ ਆਪਣੇ ਆਪ ਨੂੰ ਰਾਖਸ਼ਾਂ ਵਿੱਚ ਗਿਣਦੀ ਹੈ। ਅੱਜ ਪਹਿਲੀ ਵਾਰ ਉਹ ਕਿਸੇ ਇਨਸਾਨ ਦੇ ਘਰ ਬੈਠ ਕੇ ਉਸਦੀ ਕਹਾਣੀ ਸੁਣ ਰਹੀ ਸੀ। ਫਿਰ ਨਿੰਮੂ ਬੋਲੀ ਕਿ ਉਹ ਤੇ ਉਹਦੇ ਪਿਤਾ ਜੀ ਬਸ ਦੋ ਹੀ ਜੀਅ ਨੇ ਪਰਿਵਾਰ ਵਿੱਚ। ਉਸਦੀ ਮਾਂ ਉਹਨੂੰ ਬਚਪਨ ਵਿੱਚ ਹੀ ਛੱਡ ਕੇ ਚਲੀ ਗਈ ਸੀ, ਪਤਾ ਨਹੀਂ ਕਿੱਥੇ। ਉਹਦੇ ਬਾਰੇ ਉਸਨੂੰ ਉਸਦੇ ਪਿਤਾ ਜੀ ਨੇ ਅਜੇ ਤੱਕ ਨਹੀਂ ਦੱਸਿਆ। ਦਰਅਸਲ ਉਹ ਮੇਰੀ ਮਾਂ ਨੂੰ ਬਹੁਤ ਪਿਆਰ ਕਰਦੇ ਸੀ, ਪਰ ਉਹਨਾਂ ਨੇ ਕਦੇ ਵੀ ਉਹਨਾਂ ਦੇ ਜਾਣ ਦਾ ਕਾਰਨ ਮੈਨੂੰ ਨਹੀਂ ਦੱਸਿਆ। ਨਿੰਮੂ ਦੀਆਂ ਗੱਲਾਂ ਸੁਣ ਕੇ ਮਹਿੰਦਰ ਵੀ ਭਾਵੁਕ ਹੋ ਕੇ ਬੋਲਿਆ ਕਿ ਆਪਾਂ ਦੋਨਾਂ ਨੂੰ ਹੀ ਪੂਰੇ ਪਰਿਵਾਰ ਵਾਲਾ ਸੁੱਖ ਨਹੀਂ ਮਿਲਿਆ। ਮਹਿੰਦਰ ਦੀ ਗੱਲ ਸੁਣ ਕੇ ਨਿੰਮੂ ਬੋਲੀ, ਸ਼ਾਇਦ ਇਹੀ ਹੈ ਜੋ ਆਪਣੇ ਦੋਨਾਂ ਵਿੱਚ ਸਮਾਨ ਹੈ। ਇਸ ਤੋਂ ਬਾਅਦ ਉਹ ਦੋਨੋਂ ਇੱਕ ਦੂਜੇ ਵੱਲ ਵੇਖਦੇ ਨੇ। ਹਾਂਜੀ ਦੋਸਤੋ, ਇਹ ਸੀ ਆਪਣੀ ਕਹਾਣੀ ਇੱਛਾਧਾਰੀ ਨਾਗਣ। ਕਹਾਣੀ ਤੁਹਾਨੂੰ ਕਿਵੇਂ ਲੱਗੀ, ਤੁਸੀਂ comment ਬਾਕਸ ਵਿੱਚ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।